ਬਟਾਲਾ ਦੀ ਸਦਰ ਪੁਲਿਸ ਨੇ ਮਜੀਠਾ ਦੇ ਰਹਿਣ ਵਾਲੇ ਇੱਕ ਸਾਜਨ ਨਾਮਕ ਨੌਜਵਾਨ ਨੂੰ ਦੋ ਰਿਵਾਲਵਰ ਅਤੇ ਦਸ ਜਿੰਦਾ ਰੌਂਦ ਸਮੇਤ ਕਾਬੂ ਕੀਤਾ ਹੈ। ਪੁਲਿਸ ਮੁਤਾਬਕ ਸਾਜਨ ਇੱਕ ਨਾਮੀ ਮੁਜਰਮ ਹੈ। ਇਸ ਦੇ ਖਿਲਾਫ ਮਜੀਠਾ ਹਲਕੇ ਵਿੱਚ ਕਈ ਕ੍ਰਿਮੀਨਲ ਮਾਮਲੇ ਦਰਜ ਹਨ। ਬਰਾਮਦ ਹਥਿਆਰਾਂ ਵਿੱਚੋਂ ਇੱਕ ਰਿਵਾਲਵਰ ਲਾਇਸੈਂਸੀ ਹੈ, ਜੋ ਉਸਨੇ ਆਪਣੇ ਜੀਜੇ ਦਾ ਚੋਰੀ ਕੀਤਾ ਹੈ, ਜਦਕਿ ਦੂਸਰਾ ਦੇਸੀ ਕੱਟਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਆਰੋਪੀ ਖਿਲਾਫ ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਪੁਲਿਸ ਇਸ ਮਾਮਲੇ ਵਿੱਚ ਕੁਝ ਵੀ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈ।
ਨਾਲ ਦਾ ਇਹ- ਇਸ ਇਸ ਹਥਿਆਰਾਂ ਨਾਲ ਤੇ ਇਹਦੀ ਵਾਰਦਾਤ ਦਾ ਜੇ ਕੋਈ ਸਾਹਮਣੇ ਨਹੀਂ ਆਈ, ਪਰ ਇਹ ਕ੍ਰਿਮੀਨਲ ਨੇਚਰ ਦਾ ਆਦਮੀ ਹੈ। ਇਹਦੇ ਖਿਲਾਫ ਅੱਗੇ ਵੀ ਮਜੀਠੇ ਜ਼ਿਲ੍ਹੇ 'ਚ ਦੋ ਪਰਚੇ ਦਰਜ ਕੀਤੇ ਨੇ ਤੇ ਇੱਕ ਪੁਲਿਸ ਜੇ- ਆ- ਆਪਣੇ ਡਿਸਟ੍ਰਿਕਟ ਅੰਮ੍ਰਿਤਸਰ ਪੁਲਿਸ ਗੇਟ ਕਿਵਾਂ ਥਾਣੇ 'ਚ ਪਰਚਾ ਦਰਜ। ਇਹਦੀ ਹੁਣ ਹੋਰ ਪੁੱਛਗਿੱਛ ਕਰਕੇ ਇੰਟਰੋਗੇਸ਼ਨ ਕਰਾਂਗੇ ਤੇ ਫਿਰ ਜੋ ਵੀ ਅੱਗੋਂ ਅਮਲ 'ਚ ਲਿਆਂਦੀ ਜਾਏ, ਕਾਰਵਾਈ ਕੀਤੀ ਜਾਏ।
ਦੂਜੇ ਪਾਸੇ ਪੁਲਿਸ ਹਿਰਾਸਤ ਵਿੱਚ ਬੇਖੌਫ ਆਰੋਪੀ ਨੇ ਆਪਣਾ ਜੁਰਮ ਕਬੂਲਦਿਆਂ ਕਿਹਾ ਹੈ ਕਿ ਉਸਨੇ ਇਹ ਹਥਿਆਰ ਆਪਣੇ ਜ਼ਮੀਨੀ ਵਿਵਾਦ ਨੂੰ ਨਿਪਟਾਉਣ ਲਈ ਰੱਖੇ ਸਨ।
ਮੇਰਾ ਜ਼ਮੀਨੀ ਵਿਵਾਦ ਚੱਲਦਾ, ਝਗੜਾ ਚੱਲਦਾ, ਬੰਦੇ ਕ੍ਰਿਮੀਨਲ ਮਾਈਂਡ ਆ, ਉਹਨਾਂ ਤੋਂ ਬਚਾਅ ਲਈ। ਕੋਈ ਮੈਂ ਲੁੱਟ ਖੋਹ ਨਹੀਂ ਕਰਦਾ, ਨਾ ਕੋਈ ਇਹੋ ਜਿਹਾ ਮੇਰਾ ਮਨਸੂਬਾ।
ਫਿਲਹਾਲ ਇਹ ਹਥਿਆਰ ਆਰੋਪੀ ਨੇ ਕਿਸ ਮਕਸਦ ਲਈ ਰੱਖੇ ਸਨ, ਉਹ ਕਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀ, ਇਹ ਸਵਾਲ ਬਣਿਆ ਹੋਇਆ ਹੈ। ਬਟਾਲਾ ਤੋਂ ਰਿਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.